ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸ਼੍ਰੀ
से टकराएगा, चूर चूर हो जाएगा। जो हमसे टकराएगा, ਚੂਰ ਚੂਰ ਹੋ ਜਾਏਗਾ।
ਵਾਲਮੀਕੀ ਜੀ, ਜੈ ਗੁਰੂ ਗਿਆਨਨਾਥ ਜੀ। ਅੱਜ ਜੋ ਸਾਰੀਆਂ ਜਥੇਬੰਦੀਆਂ ਵੱਲੋਂ ਦੋ ਤਿੰਨ ਮੀਟਿੰਗਾਂ ਦੇ ਮਾਧਿਅਮ ਨਾਲ ਪੂਰੇ ਸਮਾਜ ਨੂੰ ਅਪੀਲ ਕੀਤੀ ਗਈ ਸੀ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਉੱਨੀ ਤਰੀਕ ਨੂੰ ਜਿਹੜਾ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਆ। ਮੈਂ ਸਿਟੀ ਅੰਮ੍ਰਿਤਸਰ ਦੇ ਸਾਰੇ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਉੱਨੀ ਤਰੀਕ ਨੂੰ ਅੰਮ੍ਰਿਤਸਰ ਬੰਦ ਕਰਨ ਜਾ ਰਿਹਾ ਵਾਲਮੀਕੀ ਸਮਾਜ, ਕਿਉਂਕਿ ਸਾਡੇ ਕੋਈ ਸਮਾਜਿਕ ਤੇ ਧਾਰਮਿਕ ਮਸਲੇ ਨੇ, ਉਹਨਾਂ ਸੰਬੰਧੀ ਜਿਹੜਾ ਉਹ ਅੰਮ੍ਰਿਤਸਰ ਦੇ ਵਿੱਚ ਅਸੀਂ ਬੰਦ ਕਰਨ ਜਾ ਰਹੇ ਹਾਂ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਜਿਹੜਾ ਆ ਉਹ ਸਾਡਾ ਪੂਰਨ ਸਹਿਯੋਗ ਕਰੋ, ਕਿਉਂਕਿ ਜੇਕਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਠਾਰਾਂ ਤਰੀਕ ਤੱਕ ਕੋਈ ਢੁਕਵੀਂ ਕਾਰਵਾਈ ਕਰ ਦਿੱਤੀ ਜਾਂਦੀ ਆ ਤੇ ਇਹ ਜਿਹੜੀ ਕਾਲ ਨੂੰ ਅਸੀਂ ਵਾਪਸ ਲੈਣ ਬਾਰੇ ਆਪਸ ਵਿੱਚ ਵਿਚਾਰ ਕਰਾਂਗੇ। ਜੇਕਰ ਪ੍ਰਸ਼ਾਸਨ ਵੱਲੋਂ ਇਹਦੇ ਵਿੱਚ ਸੰਜੀਦਗੀ ਨਾ ਵਿਖਾਈ ਗਈ ਤੇ ਇਹਦੇ ਉੱਤੇ ਜਿਹੜਾ ਆ ਅਸੀਂ ਪੂਰਨ ਤੌਰ ਤੇ ਜਿਹੜਾ ਸਿਟੀ ਅੰਮ੍ਰਿਤਸਰ ਨੂੰ ਬੰਦ ਕਰਾਂਗੇ। ਜੈ ਵਾਲਮੀਕੀ, ਜੈ ਗੁਰੂ।
ਸਾਰਿਆਂ ਨੂੰ ਜੈ ਭੀਮ, ਜੈ ਵਾਲਮੀਕੀ ਜੀ। ਜਿੱਦਾਂ ਕਿ ਸੰਤ ਸਮਾਜ ਨੇ ਦੱਸ ਹੀ ਦਿੱਤਾ ਵਾ ਕਿ ਉੱਨੀ ਤਰੀਕ ਦਿਨ ਸੋਮਵਾਰ ਅੰਮ੍ਰਿਤਸਰ ਬੰਦ ਦੀ ਕਾਲ ਹੈ। ਪ੍ਰਸ਼ਾਸਨ ਨੂੰ ਮੈਂ ਬੇਨਤੀ ਨਹੀਂ, ਚੇਤਾਵਨੀ ਦੇਵਾਂਗੀ ਕਿ ਸਾਡੇ ਜੋ ਪੈਂਡਿੰਗ ਮਸਲੇ ਆ, ਇਹ ਤੁਹਾਡੀ ਅਣਗਹਿਲੀ ਦੇ ਨਾਲ ਹੀ ਆ ਜੋ ਸਾਨੂੰ ਆਹ ਦਿਨ ਦੇਖਣਾ ਪਿਆ। ਤੇ ਭਗਵੰਤ ਮਾਨ ਦੀ ਸਰਕਾਰ ਨੂੰ ਖੁੱਲ੍ਹੀ ਚੇਤਾਵਨੀ ਆ ਕਿ ਅਗਰ ਜੇ ਪੈਂਡਿੰਗ ਮਸਲੇ ਨਹੀਂ ਹੱਲ ਹੋਏ ਤੇ ਦੀ ਹੋਈ। ਜੈ ਭੀਮ, ਜੈ ਸੰਵਿਧਾਨ।